ਤੇ ਬਾਈ ਜੀ, ਆਹ ਦੇਖ ਲਓ, ਤੁਹਾਡੇ ਸਾਹਮਣੇ ਹੀ ਆ ਕਿੱਦਾਂ ਦੀ ਲੁੱਕ ਬਣਦੀ ਹੈ ਦਸ਼ਮੇਸ਼ ਦੀ। ਆਹ ਦੇਖੋ ਵਿੱਚੋਂ, ਇੱਥੇ ਮਾਰਿਆ ਹੀ ਕੋਈ ਨਹੀਂ ਜੀ। ਬਸ ਕਰ, ਐਵੇਂ ਤੁੱਕਾ ਨਹੀਂ ਆਪਾਂ ਲਾਉਣਾ, ਆਪਾਂ ਬਸ ਮੇਨ ਮੇਨ ਜਗ੍ਹਾ ਤੇ ਮਾਰਨਾ ਜਿਹੜਾ ਆਪਾਂ ਨੂੰ ਚੀਜ਼ ਸੋਹਣੀ ਲੱਗੇ। ਬਾਜਾ ਤਾਂ ਮੰਗੀ ਬਾਬੇ ਦੇ ਲਾ ਦਈਏ ਇੱਥੇ ਮਾੜਾ ਜਿਹਾ। ਹਾਂ, ਚੰਗਾ। ਇੱਥੇ ਤਾਂ ਸਾਫ਼ ਹੀ, ਇੱਥੇ ਕੁ ਮਾਰੇ।
ਹੁਣ ਇਹਨਾਂ ਖੜਾ ਕੱਲਾ ਮਾਰਾਂ ਆ।
ਅੱਛਾ, ਇਹ ਵਿੱਚ ਕੱਲ ਵੀ ਹੁੰਦੀ ਹੈ। ਇੱਥੇ ਮਾਰ ਹੁਣ। ਇੱਥੇ ਹੌਲੀ ਨੱਪ, ਸਟਿੱਕਰ ਤੇ ਨਹੀਂ ਜਾਣਾ ਚਾਹੀਦਾ। ਤੇ ਵੀਰ ਜੀ, ਤੁਹਾਨੂੰ ਦਿਖਾਉਣ ਲੱਗੇ ਸੀ ਮਥਾੜੂ 4600 ਦੀ ਲੁੱਕ। ਆਪਣੇ ਕੋਲ ਸਟਿੱਕਰ ਵਗੈਰਾ ਪਾਇਆ, ਪਿਛਲੇ ਸਾਲ ਆਪਾਂ ਪੇਂਟ ਕੀਤੀ ਸੀ ਤੇ ਸ਼ਿਲਡਾ ਇਸ ਵਾਰ ਲਾਈਆਂ। ਲਾ ਕੇ ਤਾਂ ਦੇਖੋ ਜੀ, ਇਦਾਂ ਦੀ ਲੁੱਕ ਬਣ ਗਈ ਆ। ਕਟਰ ਵਗੈਰਾ ਵੀ ਆਪਣਾ ਵੈਸੇ ਠੀਕ ਹੀ ਆ। ਬਾਕੀ ਆਪਣੀ ਪੂਰੀ ਤਿਆਰੀ ਆ, ਮਸ਼ੀਨ ਪੂਰੀ ਤਿਆਰ ਹੈ ਬਿਲਕੁਲ। ਤੇ ਬਸ ਆਪਾਂ ਹਾਰੀ ਮਸ਼ੀਨ ਨੂੰ ਰੰਗ ਨਹੀਂ ਕਰਨਾ, ਵੇਖ ਕੇ ਉਹ ਹਿਸਾਬ ਨਾਲ ਕਰਨਾ ਚੰਗਾ। ਬਸ ਟੱਚਿੰਗ ਕਰਨੀ ਕੱਲੀ। ਆਹ ਹੁਣ ਰਹਿ ਗਿਆ ਇੱਥੇ, ਇੱਥੇ ਮਾਰ ਦੇ ਮਾੜਾ ਜਿਹਾ ਪ੍ਰਾਈਮਰ ਜਿਹਾ। ਉਹ ਤਾਂ।
ਆ ਇੱਥੇ ਪਾਣੀ ਲੱਗਾ ਜਾ ਨਹੀਂ ਆ।
ਆਹੋ, ਇਹ ਪਾਣੀ ਨਹੀਂ ਲੱਗਾ ਇਹ।
ਨਾ, ਨਾ, ਮੈਂ ਪਾਣੀ ਦੇ ਕਿਸੇ ਚੀਜ਼ ਨੂੰ ਪੱਟਣ ਵਾਲਾ ਏ, ਰੰਗ ਜਿਹਾ।
ਅੱਛਾ।
ਆ ਮਾਰਾਂ ਹੁੱਟਣ ਹੋਇਆ ਠੀਕ ਹੈ ਨਾ? ਉਹ ਦਿਸਦਾ ਖਾਣੇ। ਉਹ ਛੱਡ ਦੇ। ਇਹਦੇ ਨਾਲ ਦੋਸਤ ਕਰਨੇ ਪੈਣੇ ਨੇ। ਇਹਦੇ ਨਾਲ ਦੋਸਤ ਕਰਨੇ ਪੈਣਗੇ।
ਚੱਲ ਮੰਗੀ ਬਾਬਾ ਨੂੰ ਮਾਰ ਲਾਂਗੇ ਉਦੋਂ ਨੂੰ। ਇਹ ਰਗੜ ਰੁਗੜ ਲਾਂਗੇ। ਇੱਥੇ ਮਾਰੇਗਾ, ਰੇਕ ਮਾਰ ਜਾ।
ਹੈਂ?
ਇੱਥੇ ਮਾਰੇਗਾ? ਮਾੜਾ ਜਿਹਾ ਮਾਰ ਦੇ। ਉਹ ਥੱਲੇ ਪਏ, ਉਧਰ, ਉਧਰ। ਇੱਥੇ, ਇੱਥੇ। ਬਸ, ਅਗਾਂਹ ਆ ਜਾ ਜਿੱਥੇ ਇੱਥੇ। ਆ ਪੁਲੀ ਤੇ ਮਾਰ ਦੀ। ਪੰਮਿਆ, ਓ ਪੰਮੇ, ਤੇਰਾ ਕੁਛ ਨਿਬੜਿਆ ਕਿ ਨਹੀਂ?
ਮੈਂ ਤਾਂ ਨਿਬੇੜੀ ਬੈਠਾ ਸੀ ਤੇ ਮਸ਼ੀਨ ਰੱਖੀ ਬੈਠਾ ਕਣਾ।
ਹਾਰਾ ਹੁਣ ਉਧਰ ਤਾਂ ਰੱਖ ਤੇ ਚੁੱਕ ਕੇ। ਨਹੀਂ। ਉਂਦਾ ਸਮਾਨ ਰੱਖਣਾ ਹੁੰਦੇ ਤੇ ਕਰੀ।
ਉਂਦਾ ਹੀ ਰੱਖਾ ਕਿਹੜਾ ਹੈਗਾ ਸੀ?
ਚਾਬੀ ਤਾਂ ਕੋਈ ਰੱਖੀ ਨਾ ਜੇ।
ਨਾ।
ਬਸ ਠੀਕ ਹੈ। ਨਹੀਂ, ਅਜੇ ਨਹੀਂ ਰੱਖਣੀ ਆ।
ਬਿੱਟੂ, ਤੂੰ ਤਾਂ ਕਰ ਮਾੜਾ ਜਿਹਾ। ਤੂੰ ਤਾਂ ਕਰ, ਹਾਂ ਤੂੰ ਤਾਂ। ਸਾਰਾ ਲਾ, ਸਾਰਾ ਲਾ ਲੈ।
ਉਰਾਂ ਆਣ ਦੇ, ਉਰਾਂ ਆਣ ਦੇ। ਬਰਾਬਰ ਉਧਰ ਲੀਕ ਰੱਖੀਂ। ਉਤਾਂ ਹੋ ਗਿਆ ਥੋੜਾ ਜਿਹਾ। ਸਿੱਧਾ ਖਿੱਚ ਕੇ ਰੱਖ ਪਰਾਂ, ਖਿੱਚ ਕੇ ਰੱਖ। ਗੋਰੇ ਨੇ ਜੀ ਆਹ ਪੈਰ ਪੂਰ ਵੇਖੋ ਕਿਵੇਂ ਪੇਂਟ ਖਰਾਬ ਕਰ ਲਿਆ ਰੰਗ ਨਾਲ। ਤਸੱਲੀ ਕੀਤੀ ਸੀ। ਆਹ ਵੇਖੋ, ਇਹਦਾ ਵੀ ਰੰਗ ਰੂੰਗ ਪੱਟਿਆ ਸੀ। ਬਾਕੀ ਇਹ ਦੱਸ ਵੀ ਕੰਮ ਸ਼ੌਂਕ ਨਾਲ ਹੁੰਦੇ ਨੇ, ਕਿਵੇਂ ਹੁੰਦੇ ਆ?
ਸ਼ੌਂਕ ਨਾਲ।
ਸ਼ੌਂਕ ਨਾਲ ਹੁੰਦੇ ਨੇ। ਤੈਨੂੰ ਸ਼ੌਂਕ ਹੈ ਕੰਮ ਦਾ?
ਆਪਣਾ ਸ਼ੌਂਕ ਹੈ।
ਆਪਣੇ 'ਚ ਕਿਹੜੇ ਬੰਦੇ ਨੂੰ ਸ਼ੌਂਕ ਨਹੀਂ ਹੈਗਾ?
ਮੈਂ ਇੱਕ ਨਾਂ ਕਿਸੇ ਦਾ।
ਅੱਛਾ, ਵੀ ਨਾਂ ਨਹੀਂ ਜਾਣੀ ਕਿ ਕਿਸੇ ਦਾ ਲੈ ਸਕਦੇ। ਠੀਕ ਹੈ। ਪਰ ਤੂੰ ਦੱਸ, ਇੱਧਰ ਮੂੰਹ ਕਰ ਮਾੜਾ ਜਿਹਾ।
ਦੱਸ।
ਇੱਥੋਂ। ਕੰਮ ਸ਼ੌਂਕ ਨਾਲ ਹੁੰਦੇ ਨੇ ਕਿ ਬਿਨਾਂ ਸ਼ੌਂਕ ਤੋਂ ਹੁੰਦੇ ਆ? ਕੋਈ ਵੀ ਕੰਮ ਕਰਨਾ ਆਪਣੇ ਸ਼ੌਂਕ ਹੁੰਦਾ ਹੈ ਤੇ ਕੰਮ ਹੁੰਦਾ ਕਿ ਨਹੀਂ? ਹੈਂ?
ਸ਼ੌਂਕ ਹੈ।
ਹੈਗਾ ਕੰਮ ਦਾ ਸ਼ੌਂਕ? ਹਾਂ। ਪੂਰਾ ਕਿ ਮਾੜਾ ਮੋਟਾ?
ਵਾਧੂ।
ਝੂਠ ਨਹੀਂ ਬੋਲਣਾ।
ਨਾ।
ਤੁੱਕਾ ਨਹੀਂ ਲਾਉਣਾ।
ਨਹੀਂ, ਆਪਣਾ ਸ਼ੌਂਕ ਹੈ।
ਪੂਰਾ?
ਹਾਂ।
ਇਹਨੂੰ ਸ਼ੌਂਕ ਹੈਗਾ, ਵਾਕਈ ਸ਼ੌਂਕ ਹੈਗਾ ਇਹਨੂੰ। ਇਹ ਥੋੜਾ ਜਿਹਾ ਪੈਸਿਆਂ ਦੀ ਅੜੀ ਕਰਦਾ ਸ਼ੌਂਕ, ਹਾਂ।
ਮੇਰੇ ਬਣੇ ਕੋਈ ਸਮਾਨ ਨਹੀਂ ਰੱਖਦਾ ਉਹ।
ਹਾਂ, ਕੱਲ੍ਹ ਕਿੰਨਾ ਕਿੰਨਾ ਸਮਾਨ ਰੱਖਿਆ ਮਸ਼ੀਨ ਤੇ ਤੂੰ?
ਇੱਕ ਟੋਲ ਇਹਦਾ ਭਰਾ ਹੈ।
ਅੱਛਾ, ਕੱਲ੍ਹ ਜੀ ਇਹਦੀ ਸਾਰੀ ਦਿਹਾੜੀ ਡਿਊਟੀ ਸਮਾਨ ਤੇ ਸੀ।
ਤੇ ਅੱਜ ਐ ਮਸ਼ੀਨ ਦਾ।
ਕਿੰਦਾ?
ਇਹਦਾ।
ਇਹਦੇ ਰਸਤੇ ਹੀ?
ਹਾਂ, ਆ ਰੱਖੂਆਂ ਬਾਹਰ।
ਅੱਛਾ, ਵੀ ਇਹਦਾ ਹੁਣ ਇਹਦੇ ਸਮਾਨ ਰੱਖੋ।
ਬਾਕੀ ਹੋਰ ਕਿਸੇ ਨੂੰ ਪਤਾ ਕੋਈ ਨਹੀਂ ਇੱਥੇ ਸਮਾਨ ਦਾ ਰੱਖਣਾ।
ਤੇ ਜੇ ਉੱਥੇ ਬਾਈ ਚਾਂਸ ਕਿਸੇ ਨੂੰ ਕੋਈ ਸਮਾਨ ਦੀ ਲੋੜ ਪਵੇਗੀ, ਜਿਹੜਾ ਤੇਰੇ ਨਾਲ ਡਰਾਈਵਰ ਹੋਵੇਗਾ, ਵੀ ਸਮਾਨ ਕਿੱਥੇ ਪੰਮਿਆ ਉਹ, ਜੇ ਬਾਈ ਚਾਂਸ ਤੈਨੂੰ ਕੋਈ ਚੀਜ਼ ਭੁੱਲ ਗਈ ਤੇ ਫਿਰ?
ਮੈਂ ਨਹੀਂ ਭੁੱਲ।
ਨਾ, ਵੀ ਤੈਨੂੰ ਭੁੱਲ ਗਈ ਚੀਜ਼ ਰੱਖਣੀ ਤੇ ਉਹ ਤੈਨੂੰ ਫਿਰ ਤੈਨੂੰ ਪੁੱਛੇ, "ਪੰਮਿਆ ਸਮਾਨ ਲੈ ਚਾਹੀਦਾ," ਤੇ ਤੂੰ ਆਖੇਂਗਾ ਵੀ ਉਹ ਮੈਂ ਤਾਂ ਰੱਖਿਆ ਨਹੀਂ। ਤੇ ਫਿਰ ਉਹਨੂੰ ਕੀ ਕਹਵੇਂਗਾ ਜਿਹੜਾ ਤੇਰੇ ਕੋਲ ਸਮਾਨ ਮੰਗਾਵੇਗਾ?
ਉਹਨਾਂ ਤੂੰ ਮੇਰੇ ਨਾਲ ਮੇਰੇ ਕੋਲ ਨਹੀਂ ਹੈਗਾ ਸੀ, ਤੂੰ ਲਿਆ ਦੇਣਾ ਸੀ।
ਹਾਂ, ਸਹੀ ਗੱਲ ਹੈ। ਤੇ ਆ ਜੀ, ਆ ਵੇਖੋ ਕਿੰਨਾ ਹੀ ਸ਼ੌਂਕ ਨਾਲ ਕੰਮ ਕੀਤਾ ਬੰਦੇ ਨੇ ਯਾਰ, ਇਹ ਤਰੱਕੀ ਤਾਂ ਬਣਦੀ ਹੈ ਬਈ, ਇਹਦਾ ਨਾਂ ਰੋਸ਼ਨ ਹੋਣਾ ਚਾਹੀਦਾ। ਦੇਖੋ ਪ੍ਰਾਈਮਰ ਕਿੰਨੇ ਜੋ ਨਾ, ਪਤਾ ਨਹੀਂ ਲੱਗਦਾ ਮਸ਼ੀਨ ਥੱਲੇ ਪੇਂਟ ਹੈਗਾ ਜਾਂ ਨਹੀਂ ਹੈਗਾ ਇਹਦੇ। ਇਸ ਤਰ੍ਹਾਂ ਨੇ ਪ੍ਰਾਈਮਰ ਮਾਰਤਾ ਹੈ। ਮਹਾਰਾਜ ਸਾਡਾ ਇਹ ਬੰਦੇ ਨੇ ਚੇਲਾ ਹੈ ਆਪਣਾ, ਵੱਲ ਆਪਣੇ ਸਿੱਖਾ, ਕਿਉਂਕਿ ਮੈਂ ਮੁੱਛਾਂ ਮੇਰੀਆਂ ਹਰੀਆਂ ਹੋ ਜਾਣੀਆਂ, ਪਹਿਲਾਂ ਕੰਮ ਮੈਂ ਹੀ ਕਰਦਾ ਰਹਾ, ਇਹਨੂੰ ਹੁਣ ਆਪਾਂ ਇਹਨੂੰ ਦੇ ਤਾ ਇੰਚਾਰਜ ਕੋਈ ਵੀ ਕੰਮ ਦੇ ਇਸ ਰੰਗ ਰੁੰਗ ਦਾ। ਤੇ ਆਹ ਹੁਣ ਸ਼ੀਲਡ ਦਾ ਇਹਨੇ ਪੱਟਿਆ ਰੰਗ, ਕਿਉਂਕਿ ਇਹ ਪਹਿਲਾਂ ਇੱਥੇ ਮਾਰਨ ਲੱਗਿਆ ਸੀ ਪ੍ਰਾਈਮਰ ਐਸ ਚੀਜ਼ ਤੇ, ਇਹਦੇ ਤੇ। ਤੇ ਆਪਾਂ ਇਹਦੇ ਕੋਲ ਦੋ ਗੱਲਾਂ ਪੁੱਛਣੇ ਵੀ ਕਿਉਂ ਛੱਡਤਾ ਜੀ। ਉਹ ਜਿਹੜਾ ਤੂੰ ਅੱਧਾ ਪ੍ਰਾਈਮਰ ਮਾਰਿਆ ਸ਼ੀਲਡ ਤੇ, ਉੱਥੇ ਮਾੜਾ ਜਿਹਾ ਕੋਲ ਹੀ।
ਇਹਦੇ ਜਿਹੜਾ ਤੂੰ ਅੱਧਾ ਪ੍ਰਾਈਮਰ ਮਾਰਿਆ ਤੇ ਕਿਉਂ ਛੱਡਿਆ? ਕੀ ਕਾਰਨ ਕੀ ਬਣਿਆ?
ਮੈਨੂੰ ਚੰਗਾ ਨਹੀਂ ਲੱਗਿਆ।
ਕਿਵੇਂ?
ਆਹ ਚੀਜ਼ ਦੇਖਦੇ ਆਂ।
ਅੱਛਾ, ਡੱਬੇ ਦਿੱਤੇ ਸੀ।
ਭੈੜੀ ਲੱਗਦੀ।
ਫਿਰ ਕਹਿੰਦਾ ਕੀ ਕੰਮ ਕੀਤਾ ਈ?
ਫਿਰ ਮੈਂ ਕਿਹਾ ਵੀ ਇਹ ਚੀਜ਼ ਲਾਹੀਏ, ਫਿਰ ਮਾਰਾਂ।
ਅੱਛਾ, ਵੀ ਯਾਨੀ ਕਿ ਇਹ ਅੱਛਾ।
ਮੈਂ ਮਾਰ ਹੀ ਸਕਦਾ ਹਾਂ। ਪਰ ਚੰਗੀ ਨਹੀਂ ਲੱਗੀ ਚੀਜ਼।
ਵੀ ਇਹ ਚੀਜ਼ ਲਾਹ ਕੇ ਤੇ ਫਿਰ ਤਾਂ ਵੀ ਲਾਹ ਕੇ ਫਿਰ ਰੰਗ ਮਾਰਾਂਗੇ। ਹਾਂ। ਹੁਣ ਤੈਨੂੰ ਲੱਗ ਗਿਆ ਵੀ ਸਹੀ ਲਹਿ ਗਿਆ?
ਸਹੀ ਰਿਹਾ।
ਹਾਂ, ਦੇਖੋ ਜੀ, ਇਹਨੇ ਸ਼ੀਲਡ ਦਾ ਪੂਰਾ ਕਰਕੇ ਸਫਾਈ ਹੁਣ ਕਰੇਗਾ ਇਹਨੂੰ ਪੇਂਟ। ਆ ਪ੍ਰਾਈਮਰ ਤਾਂ ਐਂ ਲੱਗਦਾ ਜਿਵੇਂ ਥੱਲੇ ਆਪਾਂ ਨਵੇਂ ਦੋਵੇਂ ਚੀਜ਼ਾਂ ਨਵੀਆਂ ਬਣਾਈਆਂ ਨੇ, ਹਨਾ? ਪ੍ਰਾਈਮਰ ਲਿਆ ਓਰੀਜਨਲ ਆ ਨਾ ਮੈਂ।
ਇਹ ਤਾਂ ਗੱਲ ਸਹੀ।
ਠੀਕ ਹੈ, ਹੁਣ ਪ੍ਰਾਈਮਰ ਆਪਾਂ ਉੱਥੇ ਉੱਥੇ ਮਾਰਨਾ ਜਿੱਥੇ ਜਿੱਥੇ ਜਿੱਦਾਂ ਆਪਣਾ ਜ਼ਰੂਰਤ ਹੈ। ਤੇ ਇਹਦੇ ਤੇ ਮਾਰ ਦੇ ਛਿੰਦੂ ਅਗਲੇ ਪਾਸੇ ਆ ਜਿਹੜਾ ਆਹ ਲਾਈਟਾਂ ਕੱਜ ਕੇ ਤੇ ਆਹ ਸਟਿੱਕਰ ਕੱਜ ਕੇ ਨਾ ਅਗਲੇ ਪਾਸੇ ਮਾਰ ਦੇਣਾ ਤੇ ਇੱਧਰ ਮਾਰ ਦੇਣਾ ਬਸ। ਇਹਨੂੰ ਇਹ ਇਕੱਲੇ ਨੂੰ ਮਾਰਨਾ, ਇਹਨੂੰ ਤੇ ਟੂਲ ਨੂੰ ਤੇ ਇੱਧਰ ਨੂੰ। ਠੀਕ ਹੈ?
ਛਤਰੀ ਨੂੰ।
ਛਤਰੀ ਛਤਰੀ ਰਹਿਣ ਦੇ। ਰੀਲਾਂ ਰੂਲਾਂ ਫਿਰ ਤੁਸੀਂ ਮਾਰ ਰੱਖੇ ਵਿਹਲੇ ਗਏ, ਤੁਹਾਨੂੰ ਟੈਂਕੀ ਦੇ ਦਿੱਤੀ ਤੇ ਉਹ ਦੇ ਤਾ। ਹੌਲੀ ਲੱਗੇ ਰਹਿ ਜੇ, ਮਹੀਨੇ ਨੂੰ ਝੋਨਾ ਆਉਣਾ।
ਫਿਰ ਵੱਟਦੀ ਪੈ, ਵੱਟਦੀ ਪੈ।
ਕਿੰਦਾ? ਪੰਮਿਆ, ਇਹਦੀ ਪੁਲੀ ਕੱਸਤੀ ਕੋਈ ਨਹੀਂ?
ਕਿਹੜੀ?
ਉਹ ਥੱਲੜੀ।
ਪੁਲੀ ਕੱਸੀ।
ਮੈਨੂੰ ਪੁੱਛਦਾ ਕੱਸੀ।
ਕੱਸੀ ਕੋਈ ਨਹੀਂ?
ਪਾਈ ਹੈ 3000।
ਮੈਨੂੰ
ਇਹ ਪਾਣੀ 3000 ਹੈ।
ਤੇ ਇੱਕ ਨੂੰ ਗਰੀਸ ਮਾਰ ਦੇਈਂ, ਇੱਕ ਮੋਮਬੱਤੀ ਵਾਲੇ ਨੂੰ ਗਰੀਸ ਮਾਰ ਦੇਈਂ।
ਉਹ ਤਾਂ ਮਾਰਾਂ ਨਹੀਂ।
ਹੈਂ?
ਉਹ ਤਾਂ ਮਾਰਾਂ ਨਹੀਂ।
ਹਾਂ, ਤੇ ਇੱਕ ਬੈਲ ਆ ਨੂੰ, ਇੱਕ ਬੈਲਟ ਬਦਲਣੀ ਹੈ, ਇੱਕ ਮੋਮਬੱਤੀ ਵਾਲੇ ਸ਼ਾਫਟ ਨੂੰ ਗਰੀਸ ਮਾਰਨਾ, ਪਰ ਉਹਨੂੰ ਮਾਰਿਆ ਤੇ ਕੋਈ ਨਹੀਂ ਹਨਾ, ਜਦੋਂ ਫਿੱਟ ਕੀਤੀ ਹੈ। ਕੋਈ
ਨਹੀਂ। ਆਹ ਮੋਮਬੱਤੀ।
ਕੋਈ ਨਹੀਂ ਮਾਰਿਆ ਨਾ। ਲੱਗਦਾ ਤੁੱਕਾ ਨਹੀਂ ਲਾਣਾ। ਇੱਧਰ ਮੂੰਹ ਕਰ, ਇੱਧਰ ਮੂੰਹ ਕਰ, ਇੱਧਰ ਮੂੰਹ ਕਰਕੇ ਦੱਸ, ਤੁੱਕਾ ਨਹੀਂ ਲਾਣਾ, ਜੇ ਤਾਂ ਮਾਰਿਆ ਤੇ ਦੱਸ ਦੇ। ਇਹ ਇੱਕ ਨਾ,
ਉਹ ਪਰਲੀ ਮਸ਼ੀਨ।
ਇਹਨੂੰ ਮਾਰਨਾ ਇੱਕ ਸਪੀਡ ਚੇਂਜਰ ਨੂੰ, ਇੱਕ ਬੈਲ ਆ ਨੂੰ, ਇੱਕ ਆਈਡਲ ਨੂੰ ਕੋਈ ਨਹੀਂ ਮਾਰਿਆ ਐਸ ਨੂੰ।
ਚਲੋ ਅਸੀਂ ਉਧਰ ਜਾਣੇ। ਚਿੱਤਾ ਤਾਂ ਖੋਲ ਬੈਲਟ। 3000 ਬੈਲਟ ਵਿੱਚ ਫਸਾ ਦਿੰਦੇ।
ਤੇ ਅਸੀਂ ਫਿਰ ਬਾਅਦ ਚ ਪ੍ਰਾਈਮਰ ਮਾਰਨਾ, ਲਾਈਟ ਆਉਣ ਵਾਲੀ ਏ। ਆ ਜੀ, ਆ ਦੇਖੋ, ਇਹਨੇ ਕਿੰਨਾ ਵਧੀਆ ਕੰਮ ਕਰਤਾ, ਵੇਖ ਕਿਵੇਂ ਬਣਾ ਤੀ ਮਸ਼ੀਨ। ਤੁਸੀਂ ਕੱਪੜਾ ਕੁਪੜਾ ਮਾਰ ਲਿਆ ਤੇ ਉਹ ਵਧੀਆ ਹੈ ਵੀ ਤਾਂ ਰੋਕਿਆ ਕੰਮ। ਉਧਰ ਵਿੱਚ ਗੰਦ ਵੱਜਾ ਪਿਆ ਉਹ ਇਹ। ਇੱਧਰੋਂ ਇਹਨਾਂ ਨੇ ਮਾਰਨੇ, ਰੰਗ ਬਣਦਾ ਹੀ ਨਹੀਂ ਪਿਆ ਜੇ, ਬਣਾਉਂਦੇ ਪਏ, ਕੋਸ਼ਿਸ਼ ਬੜੀ ਕਰਦੇ ਪਏ। ਥੋੜਾ ਜਿਹਾ ਬਣਿਆ, ਥੋੜਾ ਜਿਹਾ ਰਹਿ ਗਿਆ।
ਉੱਥੋਂ ਹੀ ਮਹਿੰਗਾ ਪਾਇਆ ਬਾਕੀ।
ਨਾ, ਨਾ, ਪੇਂਟ ਤਾਂ ਬਣ ਗਿਆ। ਪਤਾ ਕੀ, ਇੱਕ ਆਪਣੇ ਕੋਲ ਇੱਕ ਗਲਤੀ ਹੋ ਗਈ ਏ। ਇਹ ਪੇਂਟ ਉੱਡਿਆ ਵੀ ਆਇਆ ਨਾ, ਗਲਤੀ ਪਤਾ ਕੀ ਹੋ ਗਈ ਏ? ਉਹ ਪਾਣਾ ਸੀ ਪੀਲੇ ਵਿੱਚ, ਆਪਾਂ ਹਰਾ ਪਾਉਣਾ ਸੀ ਤੇ ਚਿੱਟਾ। ਯਾਨੀ ਕਿ ਜੇ 2 ਲੀਟਰ ਆਪਣਾ ਪੀਲਾ ਤੇ ਉਹਦੇ ਚ 1 ਲੀਟਰ ਪੈਣਾ ਸੀ, ਤੇ ਆਪਾਂ ਹਰੇ ਵਿੱਚ ਲੀਟਰ ਪਾ ਬੈਠੇ, ਉਹ ਹਰੇ ਜ਼ਿਆਦਾ ਕਰਤੇ ਨੇ, ਖੱਟੇ ਘੱਟ ਨੇ। ਹੁਣ ਮਿਕਸ ਤਾਂ ਥੋੜਾ ਟਾਈਮ ਲੱਗ ਰਿਹਾ, ਪੇਂਟ ਤਾਂ ਬਣ ਗਿਆ, ਥੋੜੇ ਨੂੰ ਮਿਕਸ ਕੀਤਾ ਸੀ। ਤੇ ਬਾਕੀ ਸਟਿੱਕਰਾਂ ਦੇ ਲੱਗਣ ਦੀ ਲਾਈਟਾਂ ਟੇਪਾਂ ਟੂਪਾਂ ਲਾ ਲਈ ਜਿਹੜੀ ਲੱਗਣ ਵਾਲੀ ਨੇ। ਸੌਰੀ। ਦੁਕਾਨ ਵਾਲਾ ਆਂਹਦਾ ਜਾਂ ਤਾਂ ਮੈਂ ਪਾਗਲ ਜਾਂ ਤੁਸੀਂ ਪਾਗਲ, ਜਾਣੇ ਗੇੜੇ ਨਾ ਕਦੇ ਚਿੱਟਾ ਲਿਆ, ਕਦੇ ਲਿਆ। ਬਾਈ ਆਪਾਂ ਰੰਗ ਤਾਂ ਲਿਆਂਦਾ ਬੜੀ ਮੁਸ਼ਕਲ ਨਾਲ ਤਿਆਰ ਕੀਤਾ ਕਲਰ ਇਹਦਾ, ਸਾਨੂੰ ਪਤਾ ਕਿੰਨੇ ਕੁ ਇਹਦੇ ਵਿੱਚ ਕਲਰ ਕੁਲਰ ਮਿਲਾਏ ਆ ਵਗੈਰਾ। ਆਹ ਨਾ ਤੁਸੀਂ ਵੇਖੋ, ਇਹ ਚੀਜ਼ ਪਹਿਲੇ ਮਿਲ ਕੀਤੀ, ਆਹ ਚੀਜ਼ ਲਿਆਂਦੀ, ਹੁਣ ਆਹ ਚੀਜ਼ ਵੇਖੋ ਤੁਸੀਂ।
ਮੈਨੂੰ ਵੇਖੋ ਕਿ ਤੇ ਕਿਹੜੇ ਲਾਏ ਨੇ।
ਇਹ ਹੈ ਪੀਲਾ ਕਲਰ ਨਹੀਂ ਹੈਗਾ ਇਹਦਾ, ਦੂਸਰਾ ਇਹ ਥੋੜਾ ਜਿਹਾ ਵਾਈਟ ਜ਼ਿਆਦਾ, ਯਾਨੀ ਕਿ ਫੇਡ ਵਗੈਰਾ ਹੈ, ਉਹ ਥੋੜਾ ਜਿਹਾ ਘੱਟ ਹੈ, ਬਸ ਇਹੀ ਹੈ, ਇੰਨਾ ਕੁ ਫਾਸਲਾ ਹੈਗਾ, ਬਾਕੀ ਪੇਂਟ ਤਕਰੀਬਨ ਨਾਲ ਮਿਲ ਹੀ ਗਿਆ ਹੈ। ਇਵੇਂ ਗੱਲ ਹੈ ਨਾ?
ਹੋਰ ਹੈ।
ਕਿੰਨੇ ਗੇੜੇ ਲੱਗੇ ਤੇਰੇ?
ਮੇਰੇ ਪੰਜ ਲੱਗ ਹੀ ਗਏ ਨੇ ਕਰਦੇ ਕਰਾਂਦੇ।
ਦੁਕਾਨ ਵਾਲਾ ਤੈਨੂੰ ਕੁਛ ਆਂਹਦਾ ਸੀ?
ਉਹ ਹੱਸਦਾ ਸੀ, ਹੁਣ ਵੇਖ ਕੇ ਲੱਗੇ ਜਾਂਦੇ, ਲੱਗੇ ਜਾਂਦੇ।
ਉਹਨਾਂ ਆਖਿਆ ਬੰਦੇ ਨੇ ਆਖਿਆ ਹੱਸਦੇ ਨੂੰ। ਉਹ ਪਹਿਲਾਂ ਤਾਂ ਉਹ ਆਂਹਦਾ ਨੇ ਇਹੀ ਹੱਸਮੁਖ ਨੇ, ਜਿਹੜੇ ਗੇੜੇ ਨਾਲ ਆ ਜਾਂਦੇ ਨੇ। ਉਹ ਕੱਪੜਾ ਤਾਂ ਮਾਰ ਦੇ ਗੋਰੀ ਇੱਥੇ, ਇੱਥੇ ਤੇਰੇ ਰੰਗ ਚੜ੍ਹਾ ਹੀ ਦੇਣਾ।
ਮੈਂ ਜਿੱਥੇ ਮਾਰਨਾ ਹੱਥ ਮਾਰ ਕੇ ਮਾਰਨਾ।
ਨਾ, ਤੂੰ ਚੜ੍ਹਾ ਦੇਣਾ ਈ, ਤੂੰ ਵੇਖਣਾ ਹੀ ਨਹੀਂ। ਦਸ਼ਮੇਸ਼ ਸਟਿੱਕਰਾਂ ਦੇ ਉੱਤੇ ਨਾ ਲਾ ਦੀਂ। ਫਿਰ ਨਰੇ ਨਾ ਪੇਂਟ ਕੱਕ ਲੈ। ਤੂੰ ਲਿਆ ਏ।
ਦੁਕਾਨ ਦੀ ਰੋਟੀ ਤੇ ਮੈਂ ਬਣਾਈ ਅੱਜ ਦੇ ਦਿਨ, ਦਿਹਾੜੀ ਪੂਰੀ ਪਵਾਇਆ।
ਓਏ। ਲੱਖੀ, ਅਖਬਾਰ ਲਾ ਕੇ ਨਾ ਇਹਦੇ ਲਾ ਦੇ। ਲੱਖੀ, ਇਹਦੇ ਟੇਪ ਲਾ ਦੇ।
ਮੇਰੇ ਨਾਲ ਕੱਪੜੇ ਨਾਲ
ਉਹ ਗੱਲ ਸੁਣ ਕੇ ਰੰਗ ਮਾਰੇ, ਮੈਂ ਆਪੇ ਅੱਗੋਂ ਲਾਈ ਆਉਂਦਾ ਸਾਰਾ ਕੁਛ।
ਤੂੰ
ਉਹ ਇੰਨਾ ਕਿੱਥੋਂ ਪੂਰਾ ਕਰ ਲੈਂਦਾ ਸਾਰੀ ਟੇਪਾਂ ਤੇ?
ਨਹੀਂ ਹੋਣਾ।
ਮੈਂ ਕਿ ਰੰਗ ਮਾਰੇ ਤੇ ਖੜ ਕੇ ਮੈਂ ਆਪੇ
ਮੈਂ ਉਹ ਕੀ ਖੋਲਿਆ ਜਾਣਾ। ਇਹਨੂੰ ਗਰੀਸ ਨੂੰ ਮਾਰ ਲਿਆ ਸੀ ਤਾਂ ਮਾਰਨਾ, ਫਿਰ ਰੰਗ ਕਰਨਾ ਇਹਨੂੰ।
ਕਰ ਲਓ ਤੁਸੀਂ, ਬਾਅਦ ਚ ਮਾਰਾਂਗੇ।
ਫਲੈਟ ਨੂੰ ਹੀ ਮਾਰਨਾ।
ਬਾਅਦ ਚ ਮਾਰਾਂਗੇ ਇੱਧਰ ਜਿਹੜਾ ਹੈ।
ਪਤਾ ਨਹੀਂ ਇਹ ਕੀ ਨਿਕਲਿਆ ਵਿੱਚੋਂ, ਖਰਾਬ ਨਿਕਲਿਆ।
ਗੋਲੀ ਛਾਂਟ ਲੱਗਣ ਵਾਲੀ ਹੈ। ਗੋਲੀ ਜੀ।
ਲਾਈਟ ਆਉਂਦੀ ਸੀ। ਬੈਰਿੰਗ ਕਿਵੇਂ ਨੇ? ਉਹਦੇ ਵਿੱਚ ਤਾਂ ਢਿੱਲੇ ਗਏ ਕਾਪੇ। ਕਿੰਦੇ ਢਿੱਲੇ ਵਿੱਚ ਪਾ ਕੇ ਵੇਖਾਂ ਫਿਰ ਤਾਂ ਵੀ ਨਾ ਉਸ ਚੀਜ਼ ਨੂੰ ਕਰਨੇ ਸੈੱਟ।
ਇੱਕ ਐਵੇਂ ਪਾ ਕੇ ਵੇਹਨੇ ਆਂ।
ਇੱਕ ਹੀ ਪਾ ਲੈ, ਪਤਾ ਲੱਗ ਜਾਣਾ, ਦੂਜਾ ਨਾ ਠੋਕ।
ਚੈੱਕ ਨਟ ਲਿਆ ਮੈਂ ਆਏ, ਗੋਰਾ ਚੈੱਕ ਨਟ ਫੜੀਂ ਤੂੰ।